ਸੋ ਭਾਰਤ ਮਹਾਨ ਦੀਆਂ ਮਹਾਨ ਗੱਲਾਂ, ਉਹਨਾਂ ਦੇ ਵਿੱਚੋਂ ਗੱਲ ਅੱਜ ਨਿਕਲ ਕੇ ਆਉਂਦੀ ਆ। ਪੂਜਾ ਖੇਡਕਰ, IAS ਅਹੁਦੇ ਦੀ ਅਧਿਕਾਰੀ ਪੂਜਾ ਖੇਡਕਰ ਆ ਜਿਹੜੀ 2022 ਦੇ ਵਿੱਚ UPSC ਦਾ ਐਗਜ਼ਾਮ ਪਾਸ ਕਰਦੀ ਹੈ। UPSC ਦਾ ਐਗਜ਼ਾਮ ਜਿਹੜਾ ਪਾਸ ਹੁੰਦਾ ਵਾ, ਉਹ ਵਿਅਕਤੀ ਆ ਜਿਹੜੇ SDM, IPS, IAS ਦੇ ਅਧਿਕਾਰੀ ਲੱਗਦੇ ਆ ਜਾਂ ਕਲੈਕਟਰ ਲੱਗਦੇ ਆ। ਸੋ ਇਹ ਜਿਹੜੀ ਪੂਜਾ ਖੇਡਕਰ ਹੈ, ਇਹਨੇ 2022 ਦੇ ਵਿੱਚ ਇਹ ਐਗਜ਼ਾਮ ਪਾਸ ਕੀਤਾ। 821ਵਾਂ ਇਹਦਾ ਰੈਂਕ ਸੀਗਾ। ਉਸ ਤੋਂ ਬਾਅਦ ਇਸ ਨੇ OBC ਦਾ ਸਰਟੀਫਿਕੇਟ ਬਣਾਇਆ, OBC other backward category, ਤੇ ਨਾਲ ਹੀ ਇਹ ਲਾਉਂਦੀ ਆ WD ਦਾ ਸਰਟੀਫਿਕੇਟ, ਜਿਹੜਾ ਹੁੰਦਾ ਬੈਂਚਮਾਰਕ ਡਿਸੇਬਿਲਿਟੀ। ਸੋ ਚੰਗੀ ਭਲੀ ਇਹ ਔਰਤ ਆ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸੋ ਇਹ ਇੱਕ ਬ੍ਰਾਹਮਣ ਜਾਤੀ ਤੋਂ ਆ ਜਿਹੜੀ, ਬ੍ਰਾਹਮਣ ਪਰਿਵਾਰ ਤੋਂ ਆ ਜਿਹੜੀ ਸੰਬੰਧ ਰੱਖਦੀ ਆ। ਨਿਯੁਕਤੀ ਹੁੰਦੀ ਆ, ਸਾਰਾ ਕੁਝ ਸਹੀ ਚੱਲਦਾ। 2022 ਦੇ ਵਿੱਚ ਇਹਨੂੰ ਇਹਦਾ ਮੈਡੀਕਲ ਕਰਾਉਣ ਦੇ ਲਈ, ਕਿਉਂਕਿ ਇਹਨੇ ਡਿਸੇਬਿਲਿਟੀ ਦਾ ਸਰਟੀਫਿਕੇਟ ਲਾਇਆ ਸੀਗਾ, ਇਹਨੂੰ ਏਮਜ਼ ਹਸਪੀਟਲ ਦੇ ਵਿੱਚ ਸੱਦਿਆ ਜਾਂਦਾ। ਉੱਥੇ ਇਹ ਬਹਾਨੇ ਲਾਉਂਦੀ ਹੈ, ਤਿੰਨ ਚਾਰ ਵਾਰ ਇਹ ਨਹੀਂ ਜਾਂਦੀ। ਉਸ ਤੋਂ ਬਾਅਦ ਇਹਦੇ ਪਿਓ ਦਾ ਜਿਹੜਾ ਰਾਜਨੀਤਿਕ ਹੁੰਦਾ, ਸੰਬੰਧ ਰੱਖਦਾ ਹੁੰਦਾ, ਉਹਦੀ ਸਿਫਾਰਸ਼ ਦੇ ਨਾਲ ਇਹ ਇੱਕ ਪ੍ਰਾਈਵੇਟ ਹਸਪੀਟਲ ਤੋਂ ਆਪਣਾ ਮੈਡੀਕਲ ਬਣਾ ਕੇ ਦੇ ਦਿੰਦੀ ਆ ਤੇ ਅਫਸਰਸ਼ਾਹੀ ਕਰਕੇ ਇਹਦਾ ਜਿਹੜਾ ਮੈਡੀਕਲ ਦਾ ਸਰਟੀਫਿਕੇਟ ਪਾਸ ਹੋ ਜਾਂਦਾ ਤੇ ਐਜ਼ ਏ ਅਸਿਸਟੈਂਟ ਕਲੈਕਟਰ the job join ਕਰਦੀ ਆ ਮਹਾਰਾਸ਼ਟਰ ਪੂਨੇ ਦੇ ਵਿੱਚ। ਇਹ ਮੈਡਮ ਜੀ ਆ ਜਿਹੜੇ ਪੰਜਾਬ ਦੇ ਖਾਸ ਕਰ ਬਹੁਤੇ ਲੋਕਾਂ ਨੂੰ ਆਪਾਂ ਜਦੋਂ ਦੇਖਦੇ ਆ, ਸਰਕਾਰੀ ਅਦਾਰਿਆਂ 'ਚ ਜਾਂਦੇ ਆ, ਜ਼ਿਆਦਾਤਰ ਜਿਹੜੇ IPS, SDM ਆ ਜਾਂ ਹੋਰ ਲੋਕ ਆ, ਉਹ ਬਾਹਰਲੀਆਂ ਸਟੇਟਾਂ ਦੇ ਹੁੰਦੇ ਆ। ਇਹ ਬਾਹਰਲੀਆਂ ਸਟੇਟਾਂ ਦੇ ਜ਼ਿਆਦਾਤਰ ਜਿਹੜੇ ਲੋਕ ਆ, ਉਹ ਜਾਅਲੀ ਸਰਟੀਫਿਕੇਟਾਂ ਤੇ ਜ਼ਿਆਦਾ ਜ਼ੋਰ ਦਿੰਦੇ ਆ, ਕਿਉਂਕਿ ਇਹਨਾਂ ਦਾ ਦਿਮਾਗ ਆ ਜਿਹੜਾ ਬਹੁਤ ਚੁਸਤ ਹੁੰਦਾ ਵਾ। ਅਲੱਗ-ਅਲੱਗ ਘਟਨਾਵਾਂ ਬਾਹਰ ਆਉਂਦੀਆਂ ਨੇ, ਪਿੱਛੇ ਜਿਹੇ ਵੀ ਬਹੁਤ ਇਹੋ ਜਿਹੀਆਂ ਘਟਨਾਵਾਂ ਹੋਈਆਂ। ਸੋ ਗੱਲ ਕਰਦੇ ਹਾਂ ਪੂਜਾ ਖੇਡਕਰ ਦੀ। ਪੂਜਾ ਖੇਡਕਰ as a assistant collector Pune Maharashtra ਦੇ ਵਿੱਚ ਜੌਬ ਜੁਆਇਨ ਕਰਦੀ ਆ। ਇਹ ਮੈਡਮ ਜੀ ਇੱਕ ਦਿਨ ਜੌਬ ਤੋਂ ਜਾਣ ਤੋਂ ਪਹਿਲਾਂ ਹੀ ਉੱਥੋਂ ਦੇ ਜਿਹੜੇ ਕਰਮਚਾਰੀ ਹੁੰਦੇ ਆ, ਉਹਨਾਂ ਨੂੰ ਫੋਨ ਲਾ ਕੇ ਕਹਿੰਦੀ ਆ ਕਿ ਮੈਨੂੰ ਸਰਕਾਰੀ ਗੱਡੀ ਤੇ ਉੱਤੇ ਲਾਲ ਬੱਤੀ ਤੇ ਉੱਥੋਂ ਦਾ ਜਿਹੜਾ ਫਲੈਟ ਆ ਤੇ ਕਰਮਚਾਰੀ ਆ ਜਾਂ ਘਰ ਆ ਜਿਹੜਾ ਬੰਗਲਾ ਮੈਨੂੰ ਦਿੱਤਾ ਜਾਵੇ। ਐਜ਼ ਏ ਜਦੋਂ ਕੋਈ ਵਿਅਕਤੀ ਨਵਾਂ ਨਿਯੁਕਤੀ ਜੁਆਇਨ ਕਰਦਾ ਤਾਂ ਉਹਨੂੰ ਸਿਰਫ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਆ। ਇਹ ਹਜੇ ਮੈਡਮ IAS ਬਣੀ ਵੀ ਨਹੀਂ ਸੀਗੀ ਪੂਜਾ ਖੇਡਕਰ, ਇਹਨੇ ਪਹਿਲਾਂ ਹੀ ਜਿਹੜੀ ਆਪਣੀ ਅਫਸਰਸ਼ਾਹੀ ਆ ਉਹ ਦਿਖਾਉਣੀ ਸ਼ੁਰੂ ਕਰ ਦਿੱਤੀ। ਉੱਥੇ ਜਾਂਦੀ ਆ ਇਹ, ਜਦੋਂ ਉੱਥੋਂ ਦਾ ਤਹਿਸੀਲਦਾਰ ਕਹਿੰਦਾ ਕਿ ਤੁਸੀਂ ਐਜ਼ ਏ ਹਜੇ ਸਿਰਫ ਟ੍ਰੇਨਿੰਗ ਲੈ ਰਹੇ ਹੋ ਤੇ ਇਹ ਜਿਹੜੀਆਂ ਚੀਜ਼ਾਂ ਨੇ, ਗੱਡੀ ਦੇ ਉੱਤੇ ਬੱਤੀ ਹੈ, ਇਹ ਜਿਹੜੀਆਂ ਬਾਅਦ ਵਿੱਚ ਮਿਲਦੀਆਂ ਨੇ ਜਦੋਂ ਤੁਸੀਂ ਆਪਣੀ ਜੌਬ 6 ਮਹੀਨੇ ਜਾਂ ਸਾਲ ਮਹੀਨੇ ਦੀ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਲਵੋਗੇ। ਪਰ ਇਹ ਜਿਹੜੀ ਪੂਜਾ ਖੇਡਕਰ ਹੁੰਦੀ ਆ, ਆਪਣੇ ਪਿਓ ਨੂੰ ਲੈ ਕੇ, ਜਿਹਦੀ ਕਿ ਅਫਸਰਸ਼ਾਹੀ ਹੁੰਦੀ ਆ, ਉੱਥੋਂ ਦੇ ਤਹਿਸੀਲਦਾਰ ਨੂੰ ਉੱਥੋਂ ਦਾ ਕਮਰਾ ਖਾਲੀ ਕਰਾਉਂਦੇ ਆ ਤੇ ਜਿਹੜਾ ਪੁਰਾਣਾ ਕਲੈਕਟਰ ਹੁੰਦਾ ਵਾ ਉੱਥੇ ਪਹਿਲਾਂ ਦਾ, ਉਹਦੀ ਨੰਬਰ ਪਲੇਟ ਹਿਲਾ ਕੇ ਆਪਣੀ ਉੱਥੇ ਬੈਂਚ ਦੇ ਉੱਤੇ ਨੰਬਰ ਪਲੇਟ ਰੱਖ ਦਿੰਦੀ ਆ। ਬਾਕੀ ਜਿਹੜੇ ਵਿਜ਼ਿਟਿੰਗ ਕਾਰਡ ਹੁੰਦੇ ਆ, ਸਾਰਾ ਕੁਝ ਰੱਖ ਲੈਂਦੀ ਆ। ਕਮਰੇ ਦੇ ਵਿੱਚ AC ਲਗਵਾ ਲੈਂਦੀ ਆ, ਜਿਹੜਾ ਕਿ ਲੋਕਾਂ ਦੇ ਵਿਜ਼ਿਟਿੰਗ ਗੈਸਟ ਦੇ ਲਈ ਕਮਰਾ ਹੁੰਦਾ, ਉਹਨੂੰ ਆਪਣਾ ਕਮਰਾ ਬਣਾ ਲੈਂਦੀ ਆ। ਤੇ ਨਾਲ ਦੀ ਨਾਲ ਹੀ ਆਪਣੀ ਜਿਹੜੀ ਗੱਡੀ ਹੁੰਦੀ ਆ ਆਡੀ ਪ੍ਰਾਈਵੇਟ, ਉਹਦੇ ਉੱਤੇ ਮਹਾਰਾਸ਼ਟਰ ਸਰਕਾਰ ਲਿਖ ਕੇ ਨਾਲ ਦੀ ਨਾਲ ਲਾਲ ਬੱਤੀ ਲਾ ਦਿੰਦੀ ਆ। ਸੋ ਉਸ ਤੋਂ ਬਾਅਦ ਇਹ ਜਿਹੜੀ ਪੂਜਾ ਖੇਡਕਰ ਦੀ, ਇਹਦੀਆਂ ਜਿਹੜੀਆਂ ਡਿਮਾਂਡਾਂ ਵਧਣ ਲੱਗਦੀਆਂ। ਸਰਕਾਰੀ ਮਕਾਨ ਭਾਲਦੀ ਆ, ਸਰਕਾਰੀ ਸਿਕਿਉਰਿਟੀ ਗਾਰਡ ਭਾਲਦੀ ਆ।
ਉੱਥੇ ਹੀ ਇਹਦਾ ਜਿਹੜਾ ਨਾਲ ਦਾ IAS ਅਧਿਕਾਰੀ ਹੁੰਦਾ, ਉਹ ਇਹਦੀ ਜਿਹੜੀ ਆ ਕੰਪਲੇਂਟ ਆ ਗ੍ਰਹਿ ਮੰਤਰੀ ਨੂੰ ਕਰ ਦਿੰਦਾ, ਸਰਕਾਰ ਨੂੰ ਕਰ ਦਿੰਦਾ ਕਿ ਇਹਦੀ ਆ ਜਿਹੜੀ ਜਾਂਚ ਪੜਤਾਲ ਕੀਤੀ ਜਾਵੇ, ਜਿਹੜੀ ਮੈਡਮ ਆ ਆਪਣੀ ਹੀ ਮਨਮਾਨੀ ਕਰਦੀ ਜਾਂਦੀ ਆ, ਪ੍ਰਾਈਵੇਟ ਗੱਡੀ ਦੇ ਉੱਤੇ ਇਹਨੇ ਲਾਲ ਬੱਤੀ ਲਾ ਦੀ ਆ। ਸੋ ਉਸ ਤੋਂ ਬਾਅਦ ਇਸ ਦੀ ਜਿਹੜੀ ਸਾਰੀ ਇਸ ਨੇ ਜਿਹੜੇ ਹੋਰ ਆ, ਜਿਹੜਾ ਇਹਨੇ ਡਿਸੇਬਿਲਟੀ ਦਾ ਸਰਟੀਫਿਕੇਟ ਲਾਇਆ ਸੀਗਾ, ਉਹ ਵੀ ਇੱਕ ਜਾਅਲੀ ਲਾਇਆ ਸੀਗਾ। ਸੋ ਹੋਰ ਜਿਹੜੇ ਸਰਟੀਫਿਕੇਟ ਇਹਨੇ ਉਹ ਵੀ ਬਹੁਤ ਜ਼ਿਆਦਾ ਜਾਅਲੀ ਬਣਾਏ ਸੀਗੇ। ਇਹਦਾ ਜਿਹੜਾ ਪਿਓ ਸੀਗਾ, ਉਹ ਪੋਲੀਟੀਕਲ ਸੰਬੰਧ ਰੱਖਦਾ ਸੀਗਾ। ਸੋ ਇਸ ਤਰ੍ਹਾਂ ਇਹ ਜਿਹੜੇ IAS ਦੀ ਅਹੁਦੇਦਾਰ ਆ, ਅਧਿਕਾਰੀ ਆ, ਇਹਦਾ ਜਿਹੜਾ ਖੇਲ ਆ ਉਹ ਖਤਮ ਹੋ ਚੁੱਕਿਆ ਵਾ। ਸੋ ਇੰਡੀਆ ਦੇ ਵਿੱਚ UPSC ਦਾ ਐਗਜ਼ਾਮ, ਜਿਹੜਾ ਕਿ ਬਹੁਤ ਹੀ ਟੌਪ ਲੈਵਲ ਦਾ ਐਗਜ਼ਾਮ ਹੁੰਦਾ, ਸੋ ਪਿਛਲੇ ਦਿਨਾਂ ਵਿੱਚ ਉਹਨਾਂ ਦੀਆਂ ਲੀਕੇਜ ਦੀਆਂ ਬਹੁਤ ਜ਼ਿਆਦਾ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸੋ ਇਦਾਂ ਦੇ ਜਿਹੜੇ ਲੋਕ ਆ ਸਰਕਾਰੀ ਅਦਾਰੇ ਜਾਂ ਦਰਬਾਰੇ ਵਿੱਚ ਆਪਣੀ ਪਹੁੰਚ ਰੱਖਦੇ ਆ, ਉਹ ਇਦਾਂ ਦੀਆਂ ਜਿਹੜੀਆਂ ਜੌਬਾਂ ਤੇ ਕਾਬਜ਼ ਹੋ ਜਾਂਦੇ ਆ ਤੇ ਜਿਹੜੇ ਆਮ ਜਿਹੜੇ ਪੜ੍ਹੇ ਲਿਖੇ ਇਨਸਾਨ ਹੁੰਦੇ ਆ, ਉਹ ਥੱਲੇ ਰਹਿ ਜਾਂਦੇ ਆ, ਕਿਉਂਕਿ ਇਹ ਲੋਕਾਂ ਦੀ ਸਰਕਾਰ ਦੇ ਵਿੱਚ ਦਬਦਬਾ ਹੁੰਦਾ, ਸਰਕਾਰ ਦੇ ਵਿੱਚ ਚੱਲਦੀ ਹੁੰਦੀ ਆ, ਇਹ ਸਰਟੀਫਿਕੇਟ ਬਣਾ ਜਾਂਦੇ ਆ। ਸੋ ਇਹ ਕਹਾਣੀ ਸੀਗੀ ਜੀ ਪੂਜਾ ਖੇਡਕਰ ਦੀ, IAS ਅਹੁਦੇ ਦੀ ਅਧਿਕਾਰੀ ਸੀ, ਜਿਹੜੀ ਕਿ ਹਜੇ ਸਿਰਫ ਤੇ ਸਿਰਫ ਟ੍ਰੇਨਿੰਗ ਲੈ ਰਹੀ ਸੀਗੀ, ਪਰ ਇਹਦੀਆਂ ਜਿਹੜੀਆਂ ਮਨਮਾਨੀਆਂ ਸੀਗੀਆਂ ਉਹ ਕਿਸੇ ਬਹੁਤ ਉੱਚੇ ਰੈਂਕ ਦੇ ਅਫਸਰ ਤੋਂ ਵੱਧ ਸੀਗੀਆਂ। ਜੇ ਕਿਤੇ ਇਹ IAS ਅਧਿਕਾਰੀ ਲੱਗ ਜਾਂਦੀ ਤਾਂ ਜਨਤਾ ਦਾ ਇਹਨੇ ਕੀ ਹਸ਼ਰ ਕਰਨਾ ਸੀ, ਉਹ ਤੁਸੀਂ ਸੋਚ ਸਕਦੇ ਹੋ। ਸੋ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ ਜੀ।